ਕਾਊਂਟਰ ਆਪੋਸ਼ਨਲ ਫੋਨ ਆ ਜੀ ਡਿਟੇਲਸ ਦੇਖੋ ਕੱਲ ਤੁਹਾਨੂੰ ਮਾਨਜੋ ਕੁਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਜੀ ਨੇ ਕੀਸੀ ਕਰਕੇ ਇੱਕ ਦੱਸਿਆ ਵੀ ਸੀਗਾ ਮੇ ਜਿਹੜੇ 6 ਔਰ 7 ਤਰੀਕ ਦੀ ਰਾਤ ਨੂੰ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀਗੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਵੱਲੋਂ ਬੜੀ ਮਿਹਨਤ ਕੀਤੀ ਗਈ ਔਰ ਦੋ ਦੋਸ਼ੀ ਫੜ ਲਏਗੇ ਜਸ਼ਨਪ੍ਰੀਤ ਔਰ ਇੱਕ ਨੰਦਰ ਮੁੰਡਾ ਸੀਗਾ ਦੋਨੇ ਫੜੇਗੇ ਸੀ ਦਰਗਾ ਬਾਦ ਤੇ ਹੈਗੇ ਨੇ ਕੋਟਲੀ ਸੁਰਤ ਮੱਲੀਆਂ ਦੇ ਦੋਨੇ ਔਰ ਇਹਨਾਂ ਨੂੰ ਫਿਰ ਅੱਜ ਜਿਹੜਾ ਯੂਨਾਈਲ ਹੈਗਾ ਉਹ ਤਾਂ ਅੱਜ ਪੇਸ਼ ਕੀਤਾ ਜਾ ਚੁੱਕਾ ਕਿਉਂਕਿ ਉਹਦਾ ਰਿਮਾਂਡ ਨਹੀਂ ਲੈ ਸਕਦੇ ਉਹਨੂੰ ਜੁਡੀਸ਼ਲ ਭੇਜਿਆ ਜਾ ਚੁੱਕਾ ਹੈ ਔਰ ਜਿਹੜਾ ਜਸ਼ਮਪ੍ਰੀਤ ਹੈ ਇਹਨੇ ਅੱਜ ਐਸਐਚਓ ਕੰਟੋਨਮੈਂਟ ਸਾਡੇ ਮੋਹਿਤ ਕੁਮਾਰ ਨੇ ਉਹਨਾਂ ਨੂੰ ਉਹਨੇ ਦੱਸਿਆ ਮੈਂ ਇੱਕ ਪਿਸਟਲ ਇੱਥੇ ਰੱਖਿਆ ਹੋਇਆ ਗਲੌਕ ਨਾਈ ਮਮ ਦਾ ਔਰ ਉਹਦਾ ਸਮਸ਼ੀਰ ਸ਼ੇਰਾ ਹੈਗਾ ਹਮ ਹੁਣ ਮਾਨ ਕਹਿੰਦੇ ਹੈਗੇ ਫੌਰਾ ਚ ਹੀ ਰਹਿੰਦਾ ਹੈਗਾ ਉਹਦੇ ਅਗੇ ਉਹਨੇ ਜਿਹਦੀ ਡਾਇਰੈਕਸ਼ਨ ਤੀ ਇਹਨਾਂ ਨੇ ਕੰਮ ਕੀਤਾ ਸੀਗਾ ਉਹਨੇ 2 ਮਹੀਨੇ ਪਹਿਲਾਂ ਇਹਨਾਂ ਨੂੰ ਪਿਸਟਲ ਦਿੱਤਾ ਸੀ ਉਹ ਕਹਿੰਦਾ ਜੀ ਮੈਂ ਰੱਖਿਆ ਹੋਇਆ ਡਰੇਨ ਦੇ ਲਾਗੇ ਲੁਕੋ ਕੇ ਝਾੜੀਆਂ ਚ ਮੈਂ ਤੁਹਾਨੂੰ ਦੱਸ ਸਕਦਾ ਮੈਨੂੰ ਕਹਿੰਦਾ ਆਈਡੀਆ ਹੈਗਾ ਤੇ ਮੈਂ ਉੱਥੇ ਤੁਹਾਨੂੰ ਦੇ ਦਾਂਗਾ ਉਹ ਸਾਡੇ ਜਿਹੜੇ ਇਨਸਪੈਕਟਰ ਕੰਟਰੋਲਮੈਂਟ ਮੋਹਿਤ ਕੁਮਾਰ ਆਪਣੇ ਪੁਲਿਸ ਪਾਰਟੀ ਨਾਲ ਨੂੰ ਅੱਜ ਕਰੀਬ 2 ਵਜੇ ਦੇ ਇੱਥੇ ਲੈ ਕੇ ਆਏ ਨੇ ਜੋ ਉਹ ਇੱਥੇ ਲੈ ਕੇ ਆਏ ਤੇ ਇਹ ਫਿਰ ਕਹਿ ਰਿਹਾ ਸੀ ਵੀ ਕਿ ਉਹ ਜਗਾ ਇੱਧਰ ਹੀ ਹੈਗੀ ਐ ਤੇ ਕਹਿੰਦਾ ਜੀ ਮੈਂ ਤੁਹਾਨੂੰ ਰਿਕਵਰ ਕਰਾ ਦਿੰਦਾ ਜਦੋਂ ਇੱਥੇ ਇਸ ਜਗਾ ਤੇ ਪਹੁੰਚੇ ਜਿੱਥੇ ਆਪਾਂ ਖੜੇ ਆ ਉੱਥੇ ਉਹ ਕਹਿਣ ਲੱਗ ਪਿਆ ਵੀ ਮੈਨੂੰ ਬਾਥਰੂਮ ਆਇਆ ਜੀ ਮੈਨੂੰ ਥੋੜਾ ਜਿਹਾ ਥੱਲੇ ਉਤਾਰੋ ਤੇ ਉਹ ਜੋ ਜ਼ਿਆਦਾ ਉਹਨੇ ਫੋਰਸ ਕੀਤਾ ਵੀ ਉਹ ਜੋ ਥੱਲੇ ਉਤਰਿਆ ਔਰ ਜਦੋਂ ਥੱਲੇ ਉਤਰ ਕੇ ਉਹ ਆਪਣਾ ਆਥਨੂਗਬਰਾ ਜਾ ਰਿਹਾ ਸੀ ਆਪਣੇ ਪੁਲਿਸ ਪਾਰਟੀ ਵੀ ਉਹਦੇ ਨਾਲ ਖੜੀ ਸੀਗੀ ਐਕਚੁਅਲੀ ਉਹਨੇ ਉਹ ਜਗਾਹ ਹੋਈ ਚੁਸ ਕੀਤੀ ਜਿੱਥੇ ਉਹਨੇ ਪਿਸਟਲ ਰੱਖਿਆ ਹੋਇਆ ਸੀ ਥੱਲੇ ਪੱਥਰ ਦੀ ਸਿਲੀ ਹੈ ਉਹਦੇ ਥੱਲੇ ਉਹਨੇ ਧੱਕੋ ਕੇ ਰੱਖਿਆ ਹੋਇਆ ਸੀਗਾ ਉਹ 9am ਘਲੋਕ ਸੀਗਾ ਉਹਨੇ ਇਮੀਡੀਏਟਲੀ ਬੜੀ ਫੁਰਤੀ ਨਾਲ ਉਹਨੇ ਥਾਣਦਾਰ ਨੂੰ ਧੱਕਾ ਮਾਰਤਾ ਉਹ ਡਿੱਗ ਪਿਆ ਤੇ ਮੁੜ ਕੇ ਉਹ ਪਿਸਟਲ ਚੱਕ ਕੇ ਉਹਨੇ ਜਕਦਮ ਉਹਨੇ ਫਾਇਰ ਕੀਤਾ ਉਹ ਲਖਲੀ ਇਸੇ ਵਡੇ ਬਚਾਅ ਹੋ ਗਿਆ ਉਹ ਨਾਲ ਇੱਕ ਕੁੜੀ ਹੈ ਉੱਥੇ ਤੁਸੀਂ ਕੰਨ ਤੇ ਦੇਖਿਆ ਵੀ ਹੁਣ ਉੱਥੇ ਗੋਲੀ ਵੀ ਵੱਜੀ ਹੈ ਤੇ ਸਾਡੇ ਐਸਐਚਓ ਇਹਨਾਂ ਨੇ ਆਪਣੇ ਸੈਲਫ ਡਿਫੈਂਸਸ ਚ ਵਾਈਫਾਇਰ ਵੀ ਕੀਤਾ ਵੀ ਤੂੰ ਇਹ ਨਾ ਕੰਮ ਕਰ। ਦਵਾਰਾ ਉਹਨੇ ਫੇਰ ਫਾਇਰ ਕਰਤਾ। ਉਹ ਵੀ ਲੱਕੜੀ ਬਚਾਹ ਹੋ ਗਿਆ ਤੇ ਉਹ ਫਿਰ ਇੰਸਪੈਕਟਰ ਮੋਹਿਦ ਕੁਮਾਰ ਉਹਨਾਂ ਨੇ ਫਿਰ ਸੈਲਫ ਡਿਫੈਂਸ ਵਾਸਤੇ ਉਹਨੂੰ ਜਦੋਂ ਭੱਜਣ ਲੱਗਾ ਸੀ ਉਹਨੂੰ ਉਹਨੂੰ ਗੋਲੀ ਮਾਰੀ ਆ ਥੱਲੇ ਉਹਦੇ ਲੱਤ 'ਚ ਵੱਜੀ ਆ ਜਿਹਨੂੰ ਇਮੀਡੀਏਟਲੀ ਹੌਸਪੀਟਲ ਲਿਜਾਇਆ ਜਾ ਚੁੱਕਾ ਹੈ ਜਿੱਥੇ ਉਹ ਅੰਡਰ ਟ੍ਰੀਟਮੈਂਟ ਹੈ। ਬਾਕੀ ਜਿਹੜੀ ਇਹਨੇ ਅੱਜ ਹਰਕਤ ਕੀਤੀ ਹੈ ਉਹਦੇ ਰਿਗਾਰਡਿੰਗ ਉਹ ਲਗ ਮਕਦਮਾ ਦਰਜ ਕਰ ਲਿਆ ਹੈ ਔਰ ਜਿਹੜਾ ਪਿਸਟਲ ਹੈ ਗਲੌਕ ਦਾ ਉਹ ਰਿਕਵਰ ਹੋ ਗਿਆ ਸਾਨੂੰ ਉਹ ਜਿਹੜਾ ਇਹਨੂੰ ਮਿਲਿਆ ਸੀਗਾ ਬਾਕੀ ਫਰਦਰ ਅਸੀਂ ਇਹਦੀ ਹੁਣ ਤਫਤੀਸ਼ ਚੱਲ ਰਹੀ ਹੈ ਬਾਕੀ ਸਾਡੀ ਕਮਿਸ਼ਨਰੇਟ ਦੀ ਪੁਲਿਸ ਨੇ ਬੜੀ ਜਿਹੜੀ ਸ਼ਲਾਘਾ ਜੋ ਕੰਮ ਕੀਤਾ ਸੀਗਾ ਜਿਹੜੇ ਬੰਦੇ ਫੜੇ ਸੀਗੇ ਅੱਜ ਇਹਨਾਂ ਨੇ ਕਿਉਂਕਿ ਬਹੁਤ ਸ਼ਾਤਰ ਤਰ੍ਹਾਂ ਦੇ ਬੰਦੇ ਨੇ ਤੇ ਇਹ ਸਾਰਾ ਜਿਹੜਾ ਸਾਡੇ ਇੰਸਪੈਕਟਰ ਮੋਹਿਤ ਕੁਮਾਰ ਇਹਨਾਂ ਨੇ ਅੱਜ ਚਲਾਗਾ ਜੋ ਕੰਮ ਕੀਤਾ ਪੁਲਿਸ ਦੀ ਆਪਣੇ ਮੁਲਾਜ਼ਮਾਂ ਦੀ ਜਾਨ ਵੀ ਬਚਾਈ ਹੈ ਔਰ ਇੱਕ ਰਿਕਵਰੀ ਵੀ ਕੀਤੀ ਹੈ ਔਰ ਇਹ ਤੋੜੇ ਕਿੰਨੇ ਬੰਦੇ ਲੈ ਆਏ ਨੇ ਇੱਥੇ ਦਾ ਟੋਟਲ ਇੱਕ ਹੀ ਲਿਆਂਦਾ ਸੀ ਜਸ਼ਨਪ੍ਰੀਤ ਇੱਕੋ ਹੀ ਦੋਸ਼ੀ ਸੀ ਜੀ ਮਨਸ਼ਾ ਕਿਸੇ ਇਹਨਾਂ ਨੇ ਕਿਵੇਂ ਜਿਹੜੀ ਜਗ੍ਹਾ ਡੈਟਿਫਾਈ ਕਰਾਈ ਗਈ ਕਿ ਦੇਖੋ ਇਹ ਹੁਣ ਜਗ੍ਹਾ ਜਿਹੜੀ ਉਹਨੇ ਤਾਂ ਦੱਸਿਆ ਸੀ ਨਾ ਵੀ ਇੱਥੇ ਰੱਖਿਆ ਹੋਇਆ ਇਸ ਜਗ੍ਹਾ ਜਿਹੜੇ ਨਾਰੇ ਲਿਖੇ ਸੀ ਉਹਦੀ ਦੇਖੋ ਮਨਸ਼ਾ ਤੁਹਾਨੂੰ ਪਤਾ ਹੀ ਹੈ ਇੰਟੀਨੈਸ਼ਨਲ ਸਲੋਗਨ ਲਿਖਣ ਦਾ ਕੀ ਮਤਲਬ ਹੁੰਦਾ ਪਤਾ ਹੀ ਹੁੰਦਾ ਆਪਾਂ ਨੂੰ ਵੀ ਥੋੜਾ ਜਿਹਾ ਆਪਣੇ ਆਪ ਥੋੜਾ ਜਿਹਾ ਲੋਕਾਂ ਚ ਉਹਦਾ دہشت ਪਾਉਣ ਵਾਸਤੇ ਕਰਦੇ ਨੇ ਬਾਕੀ ਇਹ ਪੁਲਿਸ ਵੱਲੋਂ ਉਹਨੂੰ ਮਤਲਬ ਬਹੁਤ ਜਲਦੀ ਫੜਿਆ ਗਿਆ ਇੱਕ ਕੋਈ ਇਹੋ ਜਿਹਾ ਕੇਸ ਟੇਸ ਕਰਨ ਚ ਬਹੁਤ ਮਿਹਨਤ ਲੱਗਦੀ ਹੈ ਜਦੋਂ ਫੜੇ ਜਾਂਦੇ ਸਾਨੂੰ ਈਜ਼ੀਲੀ ਲੱਗਦਾ ਕੋੜਾ ਸੌਖਾ ਕੰਮ ਹੈ ਪਰ ਇਟ ਨੋਟ ਈਜ਼ੀ ਜੋਬ ਔਰ ਇਹ ਸਾਰੇ ਸਾਡੇ ACP 2 ਹਰਪਾਲ ਸਿੰਘ ACP ਸ਼ਿਵਦਰਸ਼ਨ ਸਿੰਘ ਔਰ ACP ਕ੍ਰਾਈਮ ਸਾਰਿਆਂ ਨੇ ਬੜੀ ਮਿਹਨਤ ਕੀਤੀ ਸੀ ਸਰ ਕੀ ਹੋਰ ਦਾ ਨਾਮ ਲਿਤਾ ਉਹਨੇ ਹੋਰ ਕਿਸੇ ਬੰਦੇ ਉਹ ਚੱਲ ਰਹੀ ਹੈ ਸ਼ਮਸ਼ੇਸ਼ ਸ਼ੇਰ ਦਾ ਤਾਂ ਨਾਮ ਸਾਡੇ ਕੋਲ ਆਲਰੇਡੀ ਆਏ ਹੋਇਆ ਬਾਕੀ ਉਹ ਸੇ ਕਰ ਰਹੇ ਆ ਤੇ ਚੱਲ ਦੇ ਕਿਹੜਾ ਤਗੜਾ دہشت ਗਰਦਾ ਕਿਉਂਕਿ ਜਿਸ ਦਾ ਜਾਨੇ ਨਾਮ ਲਿਖਿਆ ਦੇਖੋ ਜਿਹੜੇ ਇਹ ਬੰਦੇ ਦਾ ਨਾਰਮਲੀ ਹੈਗੇ ਆ ਜਿਹੜਾ ਛੋਟਾ ਮੁੰਡਾ ਮਾਈਨਰ ਹੋ ਤਾਂ ਪੜਦਾ ਹੀ ਹੈਗਾ 10+2 ਚ ਇਹ ਵੀ 10+2 ਪਾਸ ਹੈਗਾ ਕੋਈ ਇੱਕ ਤੇ ਪਰਚਾ ਹੈਗਾ ਛੋਟਾ ਕੋਈ ਜਿਆਦਾ ਵੱਡਾ ਨਹੀਂ ਜਗ੍ਹਾ ਇਹ ਕਰਦਾ ਕੀ ਬੇਸਿਕਲੀ ਇਹ ਕੁਛ ਨਹੀਂ ਬਸ ਇਹ ਆਪਣਾ ਉਹ ਜਿਹਦਾ ਉਹ ਖੇਤੀਬਾੜੀ ਕਰਦੇ ਸੀਗੇ ਉਹਦਾ ਹੋਰ ਕੋਈ ਖਾਸ ਕੰਮ ਨਹੀਂ ਸੀ ਇਹਨਾਂ ਕੰਮਾਂ ਤੇ ਕਿਵੇਂ ਪੈ ਗਿਆ ਸ਼ੇਰੇ ਦੇ ਇਹ ਬਾਜੀ ਇਹਨਾਂ ਦੇ ਉਹ ਬੜਾ ਸ਼ੇਰੇ ਨੇ ਮੋਟ ਇਹਨਾਂ ਦੇ ਇੱਕ ਵੀ ਪਿੰਨਾ ਦੇ ਲਾਗੇ ਤੇ ਹੈਗੇ ਉਹਨੇ ਇਹਨੂੰ ਮੋਟੀਵੇਟ ਕੀਤਾ ਲਾਲਚ ਦਿੱਤਾ ਪੈਸੇ ਦਾ ਪੈਸੇ ਦੇ ਲਾਲਚ ਵਿੱਚ ਪੈਸਾ ਵੀ ਕੋਈ ਨਹੀਂ ਮਿਲਿਆ ਸੀ ਕਿਵੇਂ ਤੁਹਾਨੂੰ ਕੱਲ ਵੀ ਸੀਪੀ ਸਾਹਿਬ ਨੇ ਸਪੈਂਡ ਕੀਤਾ ਇਹ ਗਲੌਕ ਜਿਹੜੀ ਆ ਉਹ ਆਪਾਰਾ ਉਹ ਸਾਰੇ ਕਾਫੀ ਵਧੀਆ ਕੁਆਲਿਟੀ ਦੀ ਆ ਉਹ ਸਾਰੀ ਬਾਕੀ ਚੈੱਕ ਕਰਦੇ ਸਰ ਟੋਟਲ ਕਿੰਨੇ ਫਾਇਰ ਹੋਏ ਆ ਜੀ ਟੋਟਲ 2 ਫਾਇਰ ਤਾਂ ਉਹਨੇ ਕੀਤੇ ਆ ਜੀ ਦੋਸ਼ੀ ਨੇ ਦੋ ਹੀ ਸਾਡੇ ਐਸਐਚਓ ਸਾਹਿਬ ਨੇ ਕੀਤੇ ਸੈਲਫ ਡਿਵੈਂਸ